ਅੱਜ ਦੀ ਵੀਡੀਓ 'ਚ ਆਪਾਂ ਪਾਵਾਂਗੇ ਔਲਿਆਂ ਦਾ ਅਚਾਰ। ਜਿਵੇਂ ਕਿ ਦੇਖੋ, ਆਪਾਂ ਨੂੰ ਪਤਾ ਹੀ ਹੈ ਵੀ ਔਲਿਆਂ ਦੇ ਅਚਾਰ ਪਾਉਣ ਤੋਂ ਪਹਿਲਾਂ ਲੋਕ ਬਈ ਸਾਰੇ ਡਰਦੇ ਆ, ਵੀ ਕਹਿੰਦੇ ਆ ਵੀ ਖਰਾਬ ਹੋ ਜਾਂਦਾ, ਵੀ ਲੰਬੇ ਸਮੇਂ ਤੱਕ ਇਹ ਅਚਾਰ ਨਾ ਟਿਕਦਾ ਨਹੀਂ, ਵੀ ਇਹ ਚਿੱਟਾ ਹੋ ਜਾਂਦਾ, ਉਰਲੀ ਲੱਗ ਜਾਂਦੀ ਹੈਗੀ। ਪਰ ਜਿਹੜਾ ਆਪਾਂ ਤੁਹਾਨੂੰ ਅੱਜ ਅਚਾਰ ਪਾਉਣਾ ਦੱਸਾਂਗੇ ਨਾ, ਵੀ ਇਹ ਅਚਾਰ ਤੁਹਾਡਾ ਕਦੇ ਵੀ ਖਰਾਬ ਨਹੀਂ ਹੁੰਦਾ, ਚਾਹੇ ਤੁਸੀਂ 2 ਸਾਲ ਰੱਖ ਲਓ, ਚਾਹੇ 3 ਸਾਲ ਰੱਖ ਲਓ, ਨਾ ਇਹਨੂੰ ਉਰਲੀ ਲੱਗੇ, ਜਮਾਂ ਵੀ ਖਰਾਬ ਨਹੀਂ ਹੁੰਦਾ 1% ਵੀ। ਤੇ ਇਹ ਪਾਉਣਾ ਕਿਸ ਤਰੀਕੇ ਨਾਲ, ਇਹ ਆਪਾਂ ਤੁਹਾਨੂੰ ਸਾਰਾ ਅੱਜ ਇਸ ਵੀਡੀਓ 'ਚ ਦੱਸਾਂਗੇ। ਤੇ ਵੀਡੀਓ ਨੂੰ ਸ਼ੁਰੂ ਤੋਂ ਐਂਡ ਤੱਕ ਜ਼ਰੂਰ ਦੇਖਣਾ, ਲਾਈਕ ਤੇ ਸ਼ੇਅਰ ਜ਼ਰੂਰ ਕਰੋ, ਨਾਲ ਦੀ ਨਾਲ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਇਹ ਵੀਡੀਓ ਕਿਸ ਤਰ੍ਹਾਂ ਲੱਗੀ, ਕਿਉਂਕਿ ਇਹ ਸਪੈਸ਼ਲੀ ਵੀਡੀਓ ਤੁਹਾਡੇ ਵਾਸਤੇ ਬਣਾਈ ਹੈ। ਕਿਉਂਕਿ ਅਚਾਰ ਆਪਾਂ ਦੇਖਦੇ ਹਾਂ ਹਰ ਇੱਕ ਦਾ ਔਲਿਆਂ ਦਾ ਖਰਾਬ ਹੋ ਜਾਂਦਾ ਤੇ ਬਾਹਲੇ ਬਾਹਲੇ ਜ਼ਿਆਦਾ ਕੋਈ ਇਕੱਠਾ ਅਚਾਰ ਪਾਉਂਦਾ ਨਹੀਂਗਾ, ਵੀ ਖਰਾਬ ਹੋ ਜਾਂਦੇ ਆ। ਪਰ ਜਿਹੜਾ ਆਪਾਂ ਤੁਹਾਨੂੰ ਅੱਜ ਤਰੀਕਾ ਦੱਸਾਂਗੇ ਨਾ ਵੀ ਅਚਾਰ ਪਾਉਣ ਦਾ, ਇਹ ਤੁਸੀਂ ਚਾਹੇ 10 ਕਿਲੋ ਪਾ ਲਓ, ਚਾਹੇ 15 ਕਿਲੋ ਪਾ ਲਓ, ਪਰ ਇਹ ਅਚਾਰ ਤੁਹਾਡਾ ਖਰਾਬ ਨਹੀਂ ਹੋਊਗਾ। ਤੇ ਜਿਹੜਾ ਤੁਸੀਂ ਹੁਣ ਉੱਪਰ ਦੇਖ ਰਹੇ ਹੋ ਵੀ ਤੇਲ ਆ ਥੋੜ੍ਹਾ ਜਿਹਾ, ਪਰ ਇਹ ਤੇਲ ਵੀ ਵੇਸਟ ਨਹੀਂ ਜਾਂਦਾ, ਕਿਉਂਕਿ ਜਦੋਂ ਵੀ ਆਪਾਂ ਦੇਖੋ ਅਚਾਰ ਆਪਣਾ ਖਤਮ ਹੋ ਜਾਂਦਾ, ਜਿਹੜਾ ਇਹ ਤੇਲ ਆ ਇਹਨੂੰ ਆਪਾਂ ਸਬਜ਼ੀ 'ਚ ਵਰਤ ਸਕਦੇ ਆਂਗੇ, ਕਿਉਂਕਿ ਮਸਾਲੇ ਵਾਲਾ ਇਹ ਤੇਲ ਹੁੰਦਾ ਸਾਰਾ, ਤੇ ਇਹ ਆਪਾਂ ਬਾਅਦ ਦੇ ਵਿੱਚ ਸਬਜ਼ੀ ਦੇ ਵਿੱਚ ਪਾ ਸਕਦੇ ਹਾਂ। ਇਹ ਹੁਣ ਅਚਾਰ ਕਿਵੇਂ ਬਣਾਉਣਾ, ਇਹ ਤੁਹਾਨੂੰ ਵੀਡੀਓ ਦੇਖ ਕੇ ਪਤਾ ਲੱਗੂਗਾ। ਚਲੋ ਜੀ, ਸ਼ੁਰੂ ਕਰਦੇ ਹਾਂ ਹੁਣ ਆਪਣੀ ਵੀਡੀਓ। ਆਪਾਂ ਬਣਾਉਣੇ ਆ ਔਲਿਆਂ ਦਾ ਅਚਾਰ। ਤੇ ਜਿਹੜੇ ਭੈਣ ਵੀਰ ਕਹਿੰਦੇ ਆ ਨਾ ਵੀ ਸਾਡੇ ਔਲਿਆਂ ਦਾ ਅਚਾਰ ਰਹਿੰਦਾ ਨਹੀਂ, ਉਰਲੀ ਲੱਗ ਜਾਂਦੀ ਆ, ਖਰਾਬ ਹੋ ਜਾਂਦੀ ਆ, ਚਿੱਟਾ ਹੋ ਜਾਂਦਾ ਔਲਿਆਂ ਦਾ ਅਚਾਰ, ਤੇ ਇਹ ਵੀਡੀਓ ਉਹਨਾਂ ਵਾਸਤੇ ਅੱਜ ਆਪਾਂ ਤੁਹਾਨੂੰ ਦਿਖਾਵਾਂਗੇ ਵੀ ਔਲਿਆਂ ਦਾ ਅਚਾਰ ਕਿਸ ਤਰ੍ਹਾਂ ਪਾਇਆ ਜਾਂਦਾ ਹੈਗਾ, ਵੀ ਜਿਹੜੇ ਆਪਣੇ ਔਲਿਆਂ ਨੂੰ ਉਰਲੀ ਨਾ ਲੱਗੇ ਤੇ ਸਾਲ ਭਰ ਰਹਿ ਜਾਣ। ਤੇ ਆਪਾਂ ਅੱਜ ਦਿਖਾਵਾਂਗੇ ਤੁਹਾਨੂੰ ਵੀ ਕਿਸ ਤਰ੍ਹਾਂ ਆਪਾਂ ਬਣਾਉਣੇ ਆ। ਠੀਕ ਆ ਜੀ। ਸਭ ਤੋਂ ਪਹਿਲਾਂ ਇੱਕ ਕੜਾਹੀ ਲੈ ਲੈਣੀ ਆ, ਉਹਦੇ ਵਿੱਚ ਪਾਉਣਾ ਸਰ੍ਹੋਂ ਦਾ ਤੇਲ। ਬਾਹਲਾ ਨਹੀਂ ਪਾਉਣਾ, ਬਸ ਠੀਕ ਸਿਰ ਦਾ ਹੀ ਪਾਉਣਾ ਆਪਾਂ ਨੇ ਸਰ੍ਹੋਂ ਦਾ ਤੇਲ, ਜਾਣੀ ਕਿ ਆਪਾਂ ਨੇ ਇਹ 2.5 ਕੜਛੀਆਂ ਸਰ੍ਹੋਂ ਦਾ ਤੇਲ ਆ। ਇਹਨੂੰ ਹੁਣ ਆਪਾਂ ਗਰਮ ਕਰਾਂਗੇ ਸਰ੍ਹੋਂ ਦੇ ਤੇਲ ਨੂੰ। ਤੁਸੀਂ ਅਚਾਰ ਦੇਖਿਓ ਇੰਨਾ ਵਧੀਆ ਬਣੂਗਾ, ਚਾਹੇ ਤੁਸੀਂ ਇਹਨੂੰ 3 ਜਾਂ 4 ਸਾਲ ਰੱਖੀ ਛੱਡੋ ਤਾਂ ਵੀ ਇਹ ਅਚਾਰ ਨੇ ਖਰਾਬ ਨਹੀਂ ਹੋਣਾ, ਇੰਨਾ ਵਧੀਆ ਅਚਾਰ ਇਹ ਬਣੂਗਾ। ਗੈਸ ਆਪਾਂ ਤੇਜ਼ ਕਰਤਾ ਤੇ ਜਿਹੜਾ ਤੇਲ ਆ ਸਰ੍ਹੋਂ ਦਾ ਇਹਨੂੰ ਗਰਮ ਹੋਣ ਦਿੰਨੇ ਆ, ਗਰਮ ਹੋਈ ਜਾਣ ਦਿਓ। ਤੇ ਔਲਿਆਂ ਨੂੰ ਪਹਿਲਾਂ ਆਪਾਂ ਧੋਤਾ ਗਾ, ਧੋ ਕੇ ਸੁਕਾਇਆ ਗਾ। ਸਵੇਰੇ ਆਪਾਂ ਨੇ ਇਹ ਧੋਤੇ ਸੀਗੇ, ਹੁਣ ਸ਼ਾਮ ਹੋ ਗਈ ਤੇ ਔਲੇ ਬਿਲਕੁਲ ਸੁੱਕ ਗਏ। ਦੇਖੋ ਆਪਣੇ ਬਿਲਕੁਲ ਸੁੱਕੇ ਪਏ ਹੈਗੇ। ਤੇ ਹੁਣ ਸਰ੍ਹੋਂ ਦਾ ਤੇਲ ਹੋ ਗਿਆ ਗਰਮ, ਇਹਦੇ ਵਿੱਚ ਪਹਿਲਾਂ ਆਪਾਂ ਨੇ ਨਾ ਔਲੇ ਪਾਉਣੇ ਆ।
ਹੁਣ ਇਹਨੂੰ ਆਪਾਂ ਹਿਲਾਉਣਾ ਚੰਗੀ ਤਰ੍ਹਾਂ। ਥੋੜ੍ਹੇ ਸਮੇਂ ਵਾਸਤੇ ਇਹਨਾਂ ਨੂੰ ਪਕਾਵਾਂਗੇ, ਬਾਹਲਾ ਨਹੀਂ, ਬਸ ਥੋੜ੍ਹੇ ਟਾਈਮ ਵਾਸਤੇ ਪਕਾਉਣਾ ਗਾ ਆਪਾਂ ਨੇ ਇਹਨਾਂ ਨੂੰ। ਤੇ ਇਹਨੂੰ ਪਾਣੀ ਦੇ ਵਿੱਚ ਨਹੀਂ ਉਬਾਲਣਾ, ਇਹਨੂੰ ਪਾਣੀ ਨਹੀਂ ਲਾਉਣਾ ਹੈਗਾ, ਯਾਨੀ ਕਿ ਪਾਣੀ ਦੇ ਵਿੱਚ ਨਹੀਂ ਉਬਾਲਣਾ ਹੈਗਾ। ਤਾਂ ਇਹਨੂੰ ਆਪਾਂ ਤੇਲ ਦੇ ਵਿੱਚ ਪਹਿਲਾਂ ਭੁੰਨਣਾ ਗਾ 1-2 ਮਿੰਟ ਪਹਿਲਾਂ। ਹੁਣ ਇਹਨੂੰ ਭੁੱਜੀ ਜਾਣ ਦਿਓ ਤੇ ਫਿਰ ਆਪਾਂ ਦੇਖਦੇ ਹਾਂ। ਹੁਣ ਲਓ ਜੀ, ਇਹ ਆਪਾਂ ਨੇ 10 ਮਿੰਟ ਹੋ ਗਏ ਆਪਾਂ ਨੂੰ ਪਕਾਉਂਦਿਆਂ ਨੂੰ, 10 ਮਿੰਟ ਪਕਾਏ ਆਪਾਂ ਨੇ ਇਹ ਔਲੇ। ਤੇ ਐਂ ਤੁਸੀਂ ਨਾ ਵਿੱਚ ਕੋਈ ਵੀ ਚਮਚਾ ਚਾਹੇ ਕੋਈ ਵੀ ਚੀਜ਼ ਖੁਬੋ ਕੇ ਦੇਖ ਲਓ ਇੱਦਾਂ। ਆ ਦੇਖੋ ਵੀ ਇਹ ਚੰਗੀ ਤਰ੍ਹਾਂ ਖੁਬਣ ਲੱਗ ਗਏ, ਯਾਨੀ ਕਿ ਆ ਦੇਖੋ ਇਹ ਬਣ ਗਏ। ਇਹ ਆਪਾਂ ਨੇ 10 ਮਿੰਟ ਹੀ ਪਕਾਏ ਆ, ਜ਼ਿਆਦਾ ਟਾਈਮ ਨਹੀਂ ਪਕਾਇਆ। ਤੇ ਹੁਣ ਇਹਦੇ ਵਿੱਚ ਆਪਾਂ ਪਾਉਣੇ ਆ ਮਸਾਲੇ। ਸਭ ਤੋਂ ਪਹਿਲਾਂ ਨੂਣ ਪਾਵਾਂਗੇ ਇਹਦੇ ਵਿੱਚ। ਇਹ ਤੁਸੀਂ ਮਸਾਲੇ ਸਵਾਦ ਅਨੁਸਾਰ ਪਾਉਣੇ ਆ। ਉਸ ਤੋਂ ਬਾਅਦ ਮਿਰਚ ਪਾਵਾਂਗੇ, ਫਿਰ ਇਹ ਹਲਦੀ ਪਾਵਾਂਗੇ ਇੱਕ ਚਮਚ। ਇਹਨਾਂ ਨੂੰ ਆਪਾਂ ਨੇ ਮਿਕਸ ਕਰ ਲੈਣਾ। ਉਸ ਤੋਂ ਬਾਅਦ ਇਹਦੇ ਵਿੱਚ ਤੁਸੀਂ ਸੌਂਫ, ਅਜਵਾਇਣ ਵੀ ਪਾ ਸਕਦੇ ਹੋਗੇ, ਠੀਕ ਆ ਜੀ। ਤੇ ਆਪਾਂ ਕੀ ਪਾਉਣੇ ਇਹਦੇ ਵਿੱਚ, ਉਹ ਵੀ ਆਪਾਂ ਤੁਹਾਨੂੰ ਦਿਖਾਉਣੇ ਆ। ਇਹ ਮਸਾਲੇ ਪਾ ਕੇ ਆਪਣੇ ਕੋਲ ਨਾ ਇਹ ਮਸਾਲੇ ਪਏ ਸੀ, ਇਹ ਚਾਰ ਵਾਲਾ, ਅੰਬ ਦੇ ਚਾਰ ਵਾਲਾ ਮਸਾਲਾ ਗਾ ਸਾਰਾ। ਆ ਦੇਖੋ, ਇਹ ਸਾਰਾ ਮਸਾਲਾ ਪਿਆ ਗਾ, ਇਹ ਆਪਾਂ ਇਹਦੇ ਵਿੱਚ ਹੀ ਐਡ ਕਰ ਦਿਆਂਗੇ। ਆ ਦੇਖੋ, ਸਾਰਾ ਮਸਾਲਾ ਆਪਾਂ ਇਹ ਇਹਦੇ ਵਿੱਚ ਪਾਵਾਂਗੇ ਹੁਣ। ਹਾਂਜੀ, ਇਹ 'ਚ ਮਿਕਸ ਕਰ ਦਾਂਗੇ ਸਾਰਾ ਮਸਾਲਾ। ਤੇ ਜੇ ਨਹੀਂ ਇਹ ਹੈਗਾ ਤੁਹਾਡੇ ਕੋਲੇ ਤਾਂ ਤੁਸੀਂ ਇਹ 'ਚ ਸੌਂਫ, ਅਜਵਾਇਣ ਤੇ ਸਾਰੀਆਂ ਚੀਜ਼ਾਂ ਇਹਦੇ ਵਿੱਚ ਪਾ ਦਿਓ।
ਹੁਣ ਇਹਨੂੰ ਆਪਾਂ ਸਾਰੇ ਨੂੰ ਮਿਲਾ ਦਾਂਗੇ। ਇਹ ਤੁਸੀਂ ਐਂ ਨਾ ਸਮਝੋ ਵੀ ਇਹਦੇ ਨਾਲ ਇਹ ਚਾਰ ਖਰਾਬ ਹੋ ਜਾਊਗਾ, ਬਿਲਕੁਲ ਵੀ ਇਹ ਚਾਰ ਖਰਾਬ ਨਹੀਂ ਹੋਣਾ ਇਹਦੇ ਨਾਲ। ਤੇ ਚਾਰ ਆਪਣਾ ਹੋਰ ਵੀ ਵੱਧ ਟੇਸਟੀ ਬਣੂਗਾ, ਕਿਉਂਕਿ ਅੰਬ ਦਾ ਸਵਾਦ ਆਊਗਾ ਇਹਦੇ ਵਿੱਚ, ਔਲਿਆਂ ਦੇ ਵਿੱਚ। ਜਿਹੜਾ ਅੰਬ ਦਾ ਮਸਾਲਾ ਗਾ ਉਹ ਇਹਦੇ ਵਿੱਚ ਆਪਾਂ ਪਾਇਆ ਗਾ। ਲਓ ਜੀ, ਹੁਣ ਸਾਰੀਆਂ ਚੀਜ਼ਾਂ ਆਪਾਂ ਇਹਦੇ ਵਿੱਚ ਪਾਤੀਆਂ ਤੇ ਇਹਨੂੰ ਆਪਾਂ ਹੁਣ ਕਰਾਂਗੇ ਠੰਡਾ ਤੇ ਚਾਰ ਆਪਣਾ ਬਣ ਕੇ ਤਿਆਰ ਆਗਾ। ਤੇ ਜਿਹੜੇ ਭੈਣ ਭਾਈ ਕਹਿੰਦੇ ਨੇ ਵੀ ਸਾਡੇ ਔਲੇ ਦਾ ਚਾਰ ਰਹਿੰਦਾ ਨਹੀਂ, ਖਰਾਬ ਹੋ ਜਾਂਦਾਗਾ, ਤੇ ਇਹ ਵੀਡੀਓ ਉਹ ਜ਼ਰੂਰ ਦੇਖਣ, ਇਹ ਉਹਨਾਂ ਵਾਸਤੇ ਇਹ ਵੀਡੀਓ ਹੈਗੀ, ਕਿਉਂਕਿ ਦੇਖੋ ਸਾਡਾ ਚਾਰ ਕਦੇ ਵੀ ਖਰਾਬ ਨਹੀਂ ਹੋਇਆ ਸੀ, ਜਿੰਨਾ ਮਰਜ਼ੀ ਚਾਰ ਪਾ ਲਈਏ ਤੇ ਕਦੇ ਵੀ ਖਰਾਬ ਨਹੀਂ ਹੁੰਦਾ। ਤਾਂ ਤੁਸੀਂ ਇਹ ਤਰੀਕੇ ਨਾਲ ਚਾਰ ਪਾਓ, ਦੇਖੋ ਬਹੁਤ ਵਧੀਆ ਚਾਰ ਪਊਗਾ। ਜਿਹੜਾ ਆਪਾਂ ਪਹਿਲਾਂ ਪਾਣੀ ਦੇ ਵਿੱਚ ਉਬਾਲ ਲੈਨੇ ਨਾ, ਉਹ ਦੇਖੋ ਚਾਰ ਨੂੰ ਖਰਾਬ ਕਰ ਦਿੰਦਾ ਗਾ। ਤੇ ਪਹਿਲਾਂ ਆਪਾਂ ਦੇਖੋ ਤੇਲ ਦੇ ਵਿੱਚ ਤਲ ਕੇ ਇਹ ਚਾਰ ਬਣਾਉਣਾ ਗਾ, ਉਦੋਂ ਬਾਅਦ ਆਪਾਂ ਮਸਾਲੇ ਪਾਉਣੇ ਆਗੇ। ਮਸਾਲੇ ਤੁਸੀਂ ਨਵੇਂ ਵੀ ਪਾ ਸਕਦੇ ਹੋਗੇ, ਆਪਣੇ ਕੋਲੇ ਥੋੜਾ ਜਿਹਾ ਪੁਰਾਣਾ ਮਸਾਲਾ ਸੀ, ਜਿਵੇਂ ਕਿ ਅੰਬ ਦਾ ਮਸਾਲਾ ਆਪਾਂ ਤੁਹਾਨੂੰ ਪਹਿਲਾਂ ਦਿਖਾਇਆ, ਉਹ ਇਹਦੇ ਵਿੱਚ ਪਾਇਆ ਗਾ। ਠੀਕ ਆ ਜੀ। ਹੁਣ ਤੁਸੀਂ ਇਹ ਚਾਰ ਨੂੰ ਕਿੰਨਾ ਚਿਰ ਮਰਜ਼ੀ ਰੱਖੀ ਛੱਡੋ ਤੇ ਇਹ ਚਾਰ ਨਾ ਇਹਨੂੰ ਉਰਲੀ ਲੱਗੇ ਤੇ ਨਾ ਇਹ ਚਿੱਟਾ ਹੋਵੇ ਤੇ ਨਾ ਇਹ ਖਰਾਬ ਹੋਵੇ, ਕਿੰਨਾ ਚਿਰ ਮਰਜ਼ੀ ਇਹ ਚਾਰ ਨੂੰ ਰੱਖ ਲਓ ਤੁਸੀਂ। ਇਹ ਆਪਣੀ ਅੱਜ ਦੀ ਵੀਡੀਓ ਵੀ ਜਿਹੜਾ ਆਪਾਂ ਤੁਹਾਨੂੰ ਦੱਸਿਆ ਵੀ ਔਲੇ ਦਾ ਚਾਰ ਕਿਸ ਤਰ੍ਹਾਂ ਪਾਇਆ ਜਾਂਦਾ ਗਾ। ਤੇ ਬਹੁਤੀਆਂ ਭੈਣਾਂ ਨੇ ਦੇਖੋ ਇਹ ਪਹਿਲਾਂ ਵੀ ਆਪਾਂ ਬਣਾਇਆ ਸੀ ਤੇ ਸਾਨੂੰ ਦੇਖ ਦੇਖ ਬਹੁਤੀਆਂ ਨੇ ਚਾਰ ਬਣਾਇਆ ਗਾ ਵੀ ਇਹ ਚਾਰ ਕਹਿੰਦੇ ਖਰਾਬ ਨਹੀਂ ਹੁੰਦਾ ਕਦੇ ਵੀ, ਕਿਉਂਕਿ ਸਾਡਾ ਚਾਰ ਕਦੇ ਵੀ ਖਰਾਬ ਨਹੀਂ ਹੋਇਆ। ਅਸੀਂ ਕਿੰਨਾ ਮਰਜ਼ੀ ਚਾਰ ਪਾ ਲਈਏ। ਤੇ ਹੁਣ ਆਪਾਂ ਨੇ ਇਹ ਵੀਡੀਓ ਬਣਾਉਣ ਵਾਸਤੇ ਥੋੜਾ ਚਾਰ ਪਾਇਆ ਗਾ ਯਾਨੀ ਕਿ, ਤੇ ਉਸ ਤੋਂ ਬਾਅਦ ਆਪਾਂ ਜ਼ਿਆਦਾ ਚਾਰ ਪਾਉਣਾ ਗਾ। ਪਹਿਲਾਂ ਆਪਾਂ ਦੇਖੋ ਹੁਣ ਪਹਿਲਾਂ ਤੁਹਾਨੂੰ ਦਿਖਾਇਆ ਵੀ ਆਪਾਂ ਕਿਸ ਤਰ੍ਹਾਂ ਚਾਰ ਨੂੰ ਪਾ ਸਕਦੇ ਆਂਗੇ। ਠੀਕ ਆ ਜੀ। ਤੁਸੀਂ ਐ ਨਾ ਸੋਚੋ ਵੀ ਆਪਨੇ ਤਾਂ ਵੀ ਥੋੜਾ ਜਿਹਾ ਤੁਸੀਂ ਬਣਾਇਆ ਗਾ, ਆਪਾਂ ਚਾਰ ਹੋਰ ਵੀ ਪਾਉਣਾ ਗਾ। ਇਹ ਸਪੈਸ਼ਲ ਆਪਾਂ ਵੀਡੀਓ ਵਾਸਤੇ ਇੰਨਾ ਕੁ ਚਾਰ ਪਾਇਆ ਗਾ ਵੀ ਤੁਹਾਨੂੰ ਦਿਖਾਇਆ ਵੀ ਕਿਵੇਂ ਆਪਾਂ ਚਾਰ ਨੂੰ ਪਾ ਸਕਦੇ ਆਂਗੇ, ਉਰਲੀ ਤੋਂ ਕਿਵੇਂ ਆਪਾਂ ਚਾਰ ਨੂੰ ਬਚਾ ਸਕਦੇ ਆਂਗੇ। ਇਹ ਆਪਣੀ ਅੱਜ ਦੀ ਵੀਡੀਓ ਜਿਹੜੀ ਆਪਾਂ ਤੁਹਾਨੂੰ ਦੱਸਿਆਗਾ ਔਲੇ ਦਾ ਚਾਰ ਕਿਸ ਤਰ੍ਹਾਂ ਪਾਇਆ ਜਾਂਦਾ। ਵੀਡੀਓ ਵਧੀਆ ਲੱਗੀ, ਵੱਧ ਤੋਂ ਵੱਧ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਕਮੈਂਟ ਕਰਕੇ ਜਰੂਰ ਦੱਸਿਓ ਵੀ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਲੱਗੀ। ਮਿਲਦੇ ਹਾਂ ਜੀ ਹੁਣ ਆਪਾਂ ਅਗਲੀ ਵੀਡੀਓ 'ਚ।